ਸਰ, ਸੈਂਟਰ ਜਾਓ ਸਰ, ਸਰ, ਸੈਂਟਰ ਜਾਓ।
ਵਾਰੀ ਵਾਰੀ ਕਰਾਈ। ਆ ਜਾਓ ਸਰ। ਚਲੋ ਚੱਲੀ, ਚਲੋ ਚੱਲੀ, ਵਾਰੀ ਵਾਰੀ ਕਰਾਈ।
ਉਹ ਪਿੱਛੇ।
ਦੇਖੋ, ਪਾਣੀ ਦੀ ਦਿੱਕਤ ਤਾਂ ਹੈ ਜੀ। ਆਹ ਹੁਣ ਜਿਵੇਂ ਇਹਨਾਂ ਨੇ ਪਾਣੀ ਚੰਗਾ ਭਲਾ ਸਾਫ਼ ਪਾਣੀ ਹੈ, ਤੁਸੀਂ ਆ ਕੇ ਦੇਖ ਲਓ ਜੀ। ਬਾਥਰੂਮ ਦੇ ਵਿੱਚ ਆਪਾਂ ਨਾ ਪਾਣੀ ਦੀ ਤੋੜ ਕਰਕੇ ਆਪਾਂ ਸਟੋਰ ਕਰ ਲੈਂਦੇ ਆ। ਆਹ ਤੁਹਾਡੇ ਸਾਹਮਣੇ ਇਹਦੇ ਵਿੱਚ ਡੇਂਗੂ ਦਾ ਲਾਰਵਾ ਬਰੀਡ ਕਰ ਰਿਹਾ। ਔਰ ਮੱਛਰ ਵਾਸਤੇ ਇਸ ਤੋਂ ਵਧੀਆ ਜਗ੍ਹਾ ਕੀ ਹੋ ਸਕਦੀ ਹੈ ਜੀ? ਤੁਸੀਂ ਬਾਥਰੂਮ 'ਚ ਜਾਓਗੇ, ਨਹਾਉਣ ਜਾਓਗੇ, ਨੇਚਰਲੀ ਕੱਪੜੇ ਉਤਾਰ ਕੇ ਨਹਾਓਗੇ ਤੇ ਉਹ ਤਾਂ ਡੇਂਗੂ ਦੇ ਮੱਛਰ ਦੀ ਤਾਂ ਚਾਂਦੀ ਹੋ ਗਈ ਨਾ ਜੀ। ਉਹਨੂੰ ਤਾਂ ਬੜਾ ਇਸ ਤੋਂ ਵਧੀਆ ਟਾਰਗੇਟ ਮਿਲ ਸਕਦਾ ਉਹਨੂੰ। ਅੱਛਾ ਭੈਣ ਜੀ, ਤੁਹਾਨੂੰ ਪਤਾ ਤੁਹਾਡੇ ਜਿਹੜਾ ਪਾਣੀ ਸਟੋਰ ਹੈ ਨਾ, ਇਹਦੇ ਵਿੱਚ ਜਿਹੜਾ ਡੇਂਗੂ ਦੀ ਬਿਮਾਰੀ ਦਾ ਮੱਛਰ ਹੈ, ਚਿਕਨਗੁਨੀਆ ਦੀ, ਮਲੇਰੀਆ ਦੀ ਬਿਮਾਰੀ ਦਾ ਮੱਛਰ ਹੈ, ਉਹ ਇਹਦੇ ਵਿੱਚ ਪੈਦਾ ਹੋ ਰਿਹਾ ਉਹ। ਸੋ ਇਹਨਾਂ ਨੂੰ ਭਾਂਡਿਆਂ ਨੂੰ ਸਾਰਿਆਂ ਨੂੰ ਸੁਕਾ ਦੇਣਾ ਇੱਕ ਵਾਰੀ, ਵਾਰੀ ਵਾਰੀ ਸਿਰ ਨਾ ਜੀ, ਤੇ ਫਿਰ ਉਹ ਬਰੀਡ ਨਹੀਂ ਕਰ ਸਕਦਾ। ਇੱਕ ਹਫ਼ਤਾ ਲਗਾਤਾਰ ਪਾਣੀ ਰਹਿਣਾ ਚਾਹੀਦਾ। ਕਿਸੇ ਵੀ ਭਾਂਡੇ 'ਚ ਤੁਸੀਂ ਕੋਸ਼ਿਸ਼ ਕਰੋ ਕਿ 3 ਦਿਨ ਤੋਂ ਵੱਧ ਪਾਣੀ ਨਾ ਰਵੇ। ਉਹਨੂੰ ਸੁਕਾ ਕੇ ਦੁਬਾਰਾ ਭਰ ਲਓ ਇੱਕ ਭਾਂਡਾ।
ਭਰਦੇ ਤਾਂ ਰੋਜ਼ ਹੀ ਕੱਪੜਾ ਲੀੜਾ ਧੋ ਲਈਦਾ, ਫਿਰ ਵੀ ਕਈ ਵਾਰੀ ਮੱਛਰ ਆ ਹੀ
ਨਹੀਂ, ਉਹ ਥੋੜਾ ਜਿਹਾ ਨੀਚੇ ਰਹਿ ਜਾਂਦਾ ਨਾ, ਆਪਾਂ ਖਾਲੀ ਨਹੀਂ ਕਰਦੇ ਜਮਾਂ ਹੀ ਉਹਨੂੰ। ਉਹਨੂੰ ਮੂਧਾ ਮਾਰਨਾ ਉਹਨੂੰ ਜਰਾ ਜਿਹਾ, ਠੀਕ ਹੈ।
ਹਾਂਜੀ ਸਰ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਬਲਬੀਰ ਸਿੰਘ, ਸਿਹਤ ਮੰਤਰੀ ਪੰਜਾਬ। ਮੈਂ ਇਸ ਵੇਲੇ ਤ੍ਰਿਪੜੀ ਦਾ ਜਿਹੜਾ ਸਭ ਤੋਂ ਫੇਮਸ, ਜਿਹਨੂੰ ਅਸੀਂ ਟੈਂਕੀ ਵਾਲਾ ਚੌਕ ਕਹਿੰਦੇ ਆ, ਉਹਦੇ ਵਿੱਚ ਹੈਗੇ ਆ ਜੀ। ਅਸੀਂ ਅੱਜ ਤ੍ਰਿਪੜੀ ਦੇ ਵਿੱਚ, ਜਿਹੜਾ ਕਿ ਸਾਡਾ ਬਹੁਤ ਹੀ ਇੱਕ ਡੈਂਸਲੀ ਪੋਪੂਲੇਟਡ ਪੋਪੂਲੇਸ਼ਨ ਏਰੀਆ ਹੈਗਾ, ਉੱਥੇ ਅੱਜ ਅਸੀਂ ਜਿਹੜੀ ਕੰਪੇਨ ਹੈ, ਹਰ ਸ਼ੁੱਕਰਵਾਰ ਡੇਂਗੂ ਤੇ ਵਾਰ ਕੰਪੇਨ ਸ਼ੁਰੂ ਕੀਤੀ ਹੈ ਤੇ ਅੱਜ ਨੈਸ਼ਨਲ ਡੇਂਗੂ ਦਿਨ ਵੀ ਆ। ਤੇ ਇਹਦਾ ਜਿਹੜਾ ਥੀਮ ਵੀ ਉਹੀ ਹੈ ਕਿ ਜੇ ਤੁਸੀਂ ਮੱਛਰ ਤੋਂ ਮਤਲਬ ਕੱਟਣ ਤੋਂ ਬਚ ਜਾਓਗੇ ਤਾਂ ਤੁਸੀਂ ਡੇਂਗੂ ਤੋਂ ਬਚ ਜਾਓਗੇ। ਤੇ ਇਹ ਜ਼ਰੂਰੀ ਆ ਕਿ ਤੁਹਾਨੂੰ ਪਤਾ ਹੋਵੇ ਕਿ ਡੈਂਗੀ ਦਾ ਮੱਛਰ ਪੈਦਾ ਕਿੱਥੇ ਹੁੰਦਾ ਤੇ ਇਹ ਕੱਟਦਾ ਕਦੋਂ ਹੈ। ਡੈਂਗੀ ਦਾ ਮੱਛਰ ਤੁਹਾਡੇ ਘਰ 'ਚ ਪੈਦਾ ਹੁੰਦਾ, ਜਿਵੇਂ ਮੈਂ ਤੁਹਾਨੂੰ ਹੁਣੇ ਥੋੜ੍ਹੀ ਦੇਰ ਪਹਿਲਾਂ ਦਿਖਾਇਆ ਕਿ ਦੋ ਜਿਹੜੇ ਡੈਜ਼ਰਟ ਕੂਲਰ ਸੀ ਉਹਨਾਂ ਦੇ ਵਿੱਚ ਸੀ, ਗਮਲੇ ਦੇ ਵਿੱਚ ਸੀ, ਪੰਛੀਆਂ ਵਾਸਤੇ ਕਟੋਰਾ ਰੱਖਦੇ ਆ ਉਹਦੇ ਵਿੱਚ ਸੀ। ਦੇਖੋ, ਪਾਣੀ ਦੀ ਦਿੱਕਤ ਤਾਂ ਹੈ ਜੀ। ਆਹ ਹੁਣ ਜਿਵੇਂ ਇਹਨਾਂ ਨੇ ਪਾਣੀ ਚੰਗਾ ਭਲਾ ਸਾਫ਼ ਪਾਣੀ ਹੈ, ਤੁਸੀਂ ਆ ਕੇ ਦੇਖ ਲਓ ਜੀ। ਬਾਥਰੂਮ ਦੇ ਵਿੱਚ ਆਪਾਂ ਨਾ ਪਾਣੀ ਦੀ ਤੋੜ ਕਰਕੇ ਆਪਾਂ ਸਟੋਰ ਕਰ ਲੈਂਦੇ ਆ। ਆਹ ਤੁਹਾਡੇ ਸਾਹਮਣੇ ਇਹਦੇ ਵਿੱਚ ਡੇਂਗੂ ਦਾ ਲਾਰਵਾ ਬਰੀਡ ਕਰ ਰਿਹਾ। ਔਰ ਮੱਛਰ ਵਾਸਤੇ ਇਸ ਤੋਂ ਵਧੀਆ ਜਗ੍ਹਾ ਕੀ ਹੋ ਸਕਦੀ ਹੈ ਜੀ? ਤੁਸੀਂ ਬਾਥਰੂਮ 'ਚ ਜਾਓਗੇ, ਨਹਾਉਣ ਜਾਓਗੇ, ਨੇਚਰਲੀ ਕੱਪੜੇ ਉਤਾਰ ਕੇ ਨਹਾਓਗੇ ਤੇ ਉਹ ਤਾਂ ਡੇਂਗੂ ਦੇ ਮੱਛਰ ਦੀ ਤਾਂ ਚਾਂਦੀ ਹੋ ਗਈ ਨਾ ਜੀ। ਉਹਨੂੰ ਤਾਂ ਬੜਾ ਇਸ ਤੋਂ ਵਧੀਆ ਟਾਰਗੇਟ ਮਿਲ ਸਕਦਾ ਉਹਨੂੰ। ਅੱਛਾ ਭੈਣ ਜੀ, ਤੁਹਾਨੂੰ ਪਤਾ ਤੁਹਾਡੇ ਜਿਹੜਾ ਪਾਣੀ ਸਟੋਰ ਹੈ ਨਾ, ਇਹਦੇ ਵਿੱਚ ਜਿਹੜਾ ਡੇਂਗੂ ਦੀ ਬਿਮਾਰੀ ਦਾ ਮੱਛਰ ਹੈ, ਚਿਕਨਗੁਨੀਆ ਦੀ, ਮਲੇਰੀਆ ਦੀ ਬਿਮਾਰੀ ਦਾ ਮੱਛਰ ਹੈ, ਉਹ ਇਹਦੇ ਵਿੱਚ ਪੈਦਾ ਹੋ ਰਿਹਾ ਉਹ। ਸੋ ਇਹਨਾਂ ਨੂੰ ਭਾਂਡਿਆਂ ਨੂੰ ਸਾਰਿਆਂ ਨੂੰ ਸੁਕਾ ਦੇਣਾ ਇੱਕ ਵਾਰੀ, ਵਾਰੀ ਵਾਰੀ ਸਿਰ ਨਾ ਜੀ, ਤੇ ਫਿਰ ਉਹ ਬਰੀਡ ਨਹੀਂ ਕਰ ਸਕਦਾ। ਇੱਕ ਹਫ਼ਤਾ ਲਗਾਤਾਰ ਪਾਣੀ ਰਹਿਣਾ ਚਾਹੀਦਾ। ਕਿਸੇ ਵੀ ਭਾਂਡੇ 'ਚ ਤੁਸੀਂ ਕੋਸ਼ਿਸ਼ ਕਰੋ ਕਿ 3 ਦਿਨ ਤੋਂ ਵੱਧ ਪਾਣੀ ਨਾ ਰਵੇ। ਉਹਨੂੰ ਸੁਕਾ ਕੇ ਦੁਬਾਰਾ ਭਰ ਲਓ ਇੱਕ ਭਾਂਡਾ।
ਭਰਦੇ ਤਾਂ ਰੋਜ਼ ਹੀ ਕੱਪੜਾ ਲੀੜਾ ਧੋ ਲਈਦਾ, ਫਿਰ ਵੀ ਕਈ ਵਾਰੀ ਮੱਛਰ ਆ ਹੀ
ਨਹੀਂ, ਉਹ ਥੋੜਾ ਜਿਹਾ ਨੀਚੇ ਰਹਿ ਜਾਂਦਾ ਨਾ, ਆਪਾਂ ਖਾਲੀ ਨਹੀਂ ਕਰਦੇ ਜਮਾਂ ਹੀ ਉਹਨੂੰ। ਉਹਨੂੰ ਮੂਧਾ ਮਾਰਨਾ ਉਹਨੂੰ ਜਰਾ ਜਿਹਾ, ਠੀਕ ਹੈ।